ਡੇਰਾਵਾਦ ਵਾਲੀ ਗੱਲ ਜਿਹੜੀ ਆ, ਉਹ ਅਜੋਕੇ ਦੌਰ ਦੇ ਅੰਦਰ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣਿਆ। ਚਾਹੇ ਮਾਨ ਸਾਹਿਬ ਦੀ ਗੱਲ ਕਰ ਲਓ, ਉਹਨਾਂ ਨੂੰ ਲੈ ਕੇ ਕ੍ਰਿਟਿਸਿਜ਼ਮ ਹੁੰਦਾ, ਜਸਵੀਰ ਜੱਸੀ ਦਾ ਇੱਕ ਆਪਣਾ ਸਟੈਂਡ ਹੈ।
ਗਾਉਣ 'ਚ ਤਾਂ ਨਹੀਂ ਮੈਨੂੰ ਲੱਗਦਾ ਬਾਈ ਹਰਜ ਕੋਈ। ਗਾਓ ਯਾਰ, ਗਾਉਣ ਵਾਸਤੇ ਤਾਂ ਆਏ ਆ, ਹਨਾ।
ਹੂੰ ਜੱਸੀ ਵੀ ਇਹ ਗੱਲ ਕਹਿੰਦਾ ਵੀ ਜਿੱਥੇ ਸੁਲਫੇ ਸੂਟੇ ਚੱਲਦੇ ਆ, ਨਸ਼ਾ ਪ੍ਰਮੋਟ ਹੁੰਦਾ, ਉੱਥੇ ਕਲਾਕਾਰਾਂ ਨੂੰ ਬਾਈਕਾਟ ਕਰਨਾ ਚਾਹੀਦਾ।
ਤੇ ਇਹ ਤਾਂ ਵਿਆਹ 'ਚ ਵੀ ਹੈ, ਅਸੀਂ ਵਿਆਹਾਂ 'ਚ ਗਾ ਸਕਦੇ ਹਾਂ ਕਲਾਕਾਰ। ਅਸੀਂ ਕੋਈ ਅੱਜ ਦਾ ਕੋਈ ਜਾਗਰਣ ਹੁੰਦੇ ਆ, ਉੱਥੇ ਗਾ ਸਕਦੇ ਹਾਂ।
ਹਾਂਜੀ, ਕੋਈ ਹਾਂ,
ਕੋਈ ਸਾਈਂ ਸੰਧਿਆ ਹੈ, ਉੱਥੇ ਗਾ ਸਕਦੇ ਹਾਂ। ਆਹੀ ਮੇਰੇ ਖਿਆਲ 'ਚ ਥਾਵਾਂ ਨੇ ਗਾਉਣ ਦੀਆਂ।
ਬਿਲਕੁਲ ਠੀਕ ਹੈ।
ਇਹਨਾਂ ਸਾਰੀਆਂ 'ਚ ਦੱਸੋ ਕਿੱਥੇ ਨਸ਼ਾ ਨਹੀਂ।
ਡੇਰਾਵਾਦ ਵਾਲੀ ਗੱਲ ਜਿਹੜੀ ਆ, ਉਹ ਅਜੋਕੇ ਦੌਰ ਦੇ ਅੰਦਰ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣਿਆ। ਚਾਹੇ ਮਾਨ ਸਾਹਿਬ ਦੀ ਗੱਲ ਕਰ ਲਓ, ਉਹਨਾਂ ਨੂੰ ਲੈ ਕੇ ਕ੍ਰਿਟਿਸਿਜ਼ਮ ਹੁੰਦਾ, ਜਸਵੀਰ ਜੱਸੀ ਦਾ ਇੱਕ ਆਪਣਾ ਸਟੈਂਡ ਹੈ, ਉਹਨਾਂ ਨੇ ਵੀ ਕਿਹਾ ਜੀ ਕਿ ਡੇਰਾਵਾਦ ਦੇ ਮੈਂ ਖਿਲਾਫ ਹਾਂ, ਕਲਾਕਾਰਾਂ ਨੂੰ ਡੇਰਿਆਂ ਤੇ ਨਹੀਂ ਗਾਉਣਾ ਚਾਹੀਦਾ। ਤੁਹਾਡਾ ਕੀ ਵਿਊ ਪੁਆਇੰਟ ਹੈ ਇਸ ਮਸਲੇ ਤੇ?
ਦੇਖੋ, ਗਾਉਣ 'ਚ ਤਾਂ ਨਹੀਂ ਮੈਨੂੰ ਲੱਗਦਾ ਬਾਈ ਹਰਜ ਕੋਈ। ਗਾਓ ਯਾਰ, ਗਾਉਣ ਵਾਸਤੇ ਤਾਂ ਆਏ ਆ, ਹਨਾ।
ਹੂੰ
ਬਾਕੀ ਨਾ ਇੱਕ ਚੀਜ਼ ਹੈ, ਜਿਵੇਂ ਜਿਹੜਾ ਆਹ ਨਸ਼ੇ ਵਾਲਾ ਕੰਮ ਹੈ ਨਾ ਬਾਈ,
ਜੱਸੀ ਵੀ ਇਹ ਗੱਲ ਕਹਿੰਦਾ ਵੀ ਜਿੱਥੇ ਸੁਲਫੇ ਸੂਟੇ ਚੱਲਦੇ ਆ, ਨਸ਼ਾ ਪ੍ਰਮੋਟ ਹੁੰਦਾ, ਉੱਥੇ ਕਲਾਕਾਰਾਂ ਨੂੰ ਬਾਈਕਾਟ ਕਰਨਾ ਚਾਹੀਦਾ।
ਤੇ ਇਹ ਤਾਂ ਵਿਆਹ 'ਚ ਵੀ ਹੈ।
ਹੂੰ ਬਹੁਤ ਵਧੀਆ ਗੱਲ ਕਹੀ।
ਹਾਂ, ਇਹ ਤਾਂ ਵਿਆਹ 'ਚ ਵੀ ਹੈ। ਵਿਆਹ 'ਚ ਆਪਾਂ ਸ਼ਰਾਬ ਪੀਂਦੇ ਹਾਂ, ਹਨਾ।
ਹਾਂ,
ਤੇ ਇਹ ਤਾਂ ਜਾਣੀ ਮਾਫ ਕਰਨਾ ਕਿ ਕਈ ਐਸੀਆਂ ਥਾਵਾਂ ਵੀ ਹੈ ਜਿੱਥੇ ਅਫੀਮ ਤੇ ਪੋਸਤ
ਆਮ ਗੱਲ ਹੈ, ਉੱਥੇ ਵੀ ਗਾਉਣੇ ਅਸੀਂ।
ਆਮ ਗੱਲ ਹਨਾ, ਉੱਥੇ ਵੀ ਗਾਉਣੇ ਆਪਾਂ। ਤੇ ਇਹ ਕਿੱਥੇ ਨਹੀਂ ਹੈ, ਸਵਾਲ ਤਾਂ ਇਹ ਹੈ, ਹਨਾ।
ਹੂੰ
ਕਲਾਕਾਰ ਬਾਈ ਕਿੱਥੇ ਕਿੱਥੇ ਗਾ ਸਕਦਾ ਹੈ? ਜੋ ਮੈਂ ਆਪਣੀ ਦਸ ਸਾਲ ਦੀ ਯਾਤਰਾ 'ਚ ਮਹਿਸੂਸ ਕੀਤਾ ਹੈ, ਅਸੀਂ ਵਿਆਹਾਂ 'ਚ ਗਾ ਸਕਦੇ ਹਾਂ ਕਲਾਕਾਰ। ਅਸੀਂ ਕੋਈ ਅੱਜ ਦਾ ਕੋਈ ਜਾਗਰਣ ਹੁੰਦੇ ਆ, ਉੱਥੇ ਗਾ ਸਕਦੇ ਹਾਂ।
ਹਾਂਜੀ, ਕੋਈ ਹਾਂ,
ਕੋਈ ਸਾਈਂ ਸੰਧਿਆ ਹੈ, ਉੱਥੇ ਗਾ ਸਕਦੇ ਹਾਂ। ਕੋਈ ਆਪਣੇ ਪਰਸਨਲ ਅਸੀਂ ਟਿਕਟ ਕੰਸਰਟ ਕਰਦੇ ਹਾਂ ਤੇ ਉੱਥੇ ਡਿੱਗੀਆਂ 'ਚ ਪਈ ਹੁੰਦੀ ਹੈ, ਹਨਾ, ਉੱਥੇ ਗਾ ਸਕਦੇ ਹਾਂ। ਅਸੀਂ ਟੂਰਨਾਮੈਂਟਾਂ 'ਚ ਗਾ ਸਕਦੇ ਹਾਂ, ਅਸੀਂ ਸੱਭਿਆਚਾਰਕ ਮੇਲਿਆਂ 'ਚ ਗਾ ਸਕਦੇ ਹਾਂ। ਗਵੱਈਆ ਇੱਥੇ ਆਹੀ ਮੇਰੇ ਖਿਆਲ 'ਚ ਥਾਵਾਂ ਨੇ ਗਾਉਣ ਦੀਆਂ।
ਬਿਲਕੁਲ ਠੀਕ ਹੈ,
ਇਹਨਾਂ ਸਾਰੀਆਂ 'ਚ ਦੱਸੋ ਕਿੱਥੇ ਨਸ਼ਾ ਨਹੀਂ
ਸਾਰੀਆਂ ਤੇ ਹੀ ਹੈ, ਫਿਰ ਸਾਰੀਆਂ ਦਾ ਮੁਕੰਮਲ ਹੀ ਬਾਈਕਾਟ ਕਰਨਾ ਪੈਣਾ।
ਹੈ? ਸਾਰੀਆਂ ਤੇ ਹੈ। ਹਾਂਜੀ, ਤਾਂ ਤਾਂ ਫਿਰ ਤਾਂ ਹੁਣ ਉਹੀ ਹੈ, ਤਾਂ ਤਾਨਸੇਨ ਵਾਲੀ ਗੱਲ ਹੈ, ਜਾਂ ਫਿਰ ਹਰੀਦਾਸ ਬਣ ਜਾਓ ਜਾਂ ਤਾਨਸੇਨ ਬਣ ਜਾਓ, ਦੋਨੇ ਹੀ ਮਹਾਨ ਨੇ।
ਇਹਦੇ ਇਹਦੇ ਵਿੱਚ ਸਪਲੀਮੈਂਟਰੀ ਸਵਾਲ ਆ ਮੇਰਾ ਕਿ ਇੱਕ ਵਿਅਕਤੀ ਵਿਸ਼ੇਸ਼ ਨੂੰ ਪ੍ਰਮੋਟ ਕਰਨ ਦੀ ਗੱਲ ਆਉਂਦੀ ਹੈ ਜੀ, ਕੋਈ ਸਾਧਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਜੀ, ਡੇਰਾਵਾਦ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ, ਕਿਸੇ ਬੰਦੇ ਨੂੰ ਰੱਬ ਬਣਾ ਕੇ ਪੇਸ਼ ਕੀਤਾ ਜਾਂਦਾ।
ਹਾਂਜੀ,
ਤੁਹਾਡੇ ਗਾਣੇ ਦਾ ਵਿਵਾਦ ਵੀ ਇਸੇ ਕਰਕੇ ਹੋਇਆ ਸੀ ਮੇਰੇ ਖਿਆਲ, ਮਸਤ ਕਿਹਨੂੰ ਕਿਹਾ ਤੁਸੀਂ, ਕਿਹਦੇ ਸੰਦਰਭ ਚ ਗਾਇਆ? ਇਹ ਦੋਵੇਂ ਸਵਾਲ ਮੇਰੇ ਇਕੱਠੇ ਆ।
ਮੇਰਾ ਪਹਿਲਾਂ ਤਾਂ ਐ ਸੀ ਬਾਈ, ਮਸਤ ਬਣਾ ਦੇਣਗੇ ਗੀਤ ਸੀ ਜਿਹੜਾ, ਇਹ ਤਾਂ ਨਾ ਦੀਵਾਨਾਂ 'ਚ ਮਹਾਂਪੁਰਸ਼ਾਂ ਵੱਲੋਂ ਗਾਈ ਹੋਈ ਧਾਰਨਾ ਹੈ।
ਹੂੰ।
ਜਦੋਂ ਮਾਈ ਮੀਰਾ ਔਰ ਰਵਿਦਾਸ ਮਹਾਰਾਜ ਜੀ ਦੀ ਉਹ ਮੁਲਾਕਾਤ, ਉਹ ਉਹ ਯਾਤਰਾ ਦਾ ਜਦੋਂ ਐਕਸਪਲੇਨੇਸ਼ਨ ਦਿੰਦੇ ਆ ਉਹ, ਤਾਂ ਉੱਥੇ ਦੱਸਦੇ ਆ ਕਿ ਮੀਰਾ ਦੀ ਮਾਂ ਕਹਿੰਦੀ ਸੀ ਮੀਰਾ ਨੂੰ ਕਿ ਧੀਏ ਨਾ ਜਾਈਂ ਇਹਨਾਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ।
ਹੂੰ। ਹੂੰ।
ਬੇਸਿਕਲੀ ਮਹਾਂਪੁਰਸ਼ਾਂ ਨੇ ਤਾਂ ਗੱਲ, ਜਿਨ੍ਹਾਂ ਨੇ ਬਾਣੀ ਰਚੀ ਹੈ, ਸਾਨੂੰ ਐਡਾ ਵੱਡਾ ਖਜ਼ਾਨਾ ਦਿੱਤਾ ਹੈ, ਉਹਨਾਂ ਮਸਤਾਂ ਦੀ ਗੱਲ ਕੀਤੀ ਹੈ।
ਜੀ।
ਤੇ ਪਰ ਮੇਰਾ ਉਹ ਡੇਰਿਆਂ ਦੇ ਵਿੱਚ ਗਾਉਣਾ, ਉੱਥੇ ਉਹ ਭੰਗ ਪੀਣਾ ਬਾਬਿਆਂ ਦਾ, ਤੇ ਉਹ ਰਿਲੇਟ ਉਧਰਲੇ ਪਾਸੇ ਹੋ ਗਿਆ ਵੀ ਇਹ ਇਧਰ ਇਹਨਾਂ ਮਸਤਾਂ ਦੀ ਗੱਲ ਕਰ ਰਿਹਾ। ਸੋ ਐਕਚੁਅਲ ਚ ਮੈਂ ਉਹਨਾਂ ਦੀ ਗੱਲ ਨਹੀਂ ਕੀਤੀ ਸੀ।
ਹੂੰ। ਹੂੰ।
ਸੋ ਮੇਰੀ ਤਾਂ ਉਹ ਗੱਲ ਸੀ। ਤੇ ਬਾਕੀ ਆਏ ਆ ਬਾਈ, ਅ ਮੈਂ ਆਪਣੀ ਜ਼ਿੰਮੇਵਾਰੀ ਲੈ ਸਕਦਾ ਕਿ ਬੇਬੇ ਨੇ ਜਿਸ ਦਿਨ ਮੈਂ ਜਦੋਂ ਮੇਰੇ ਅਖਾੜਿਆਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਮੈਨੂੰ ਪਹਿਲੇ ਦਿਨ ਯਾਨੀ ਘੂਰ ਕੇ ਹੀ ਕਿਹਾ ਸੀ, ਕਹਿੰਦੀ ਪੁੱਤ ਮੈਂ ਜ਼ਿੰਦਗੀ 'ਚ ਕਦੇ ਇਹ ਨਹੀਂ ਸੁਣਨਾ ਚਾਹੂੰਗੀ ਵੀ ਤੂੰ ਸਟੇਜ ਤੇ ਖੜ ਕੇ ਇਹ ਕਵੇਂ ਕਿ ਮੇਰੇ ਤੇ ਬੇਬੇ ਜੀ ਦੀ ਕਿਰਪਾ ਹੋ ਗਈ।